ਜਿਕਾੜਾ ਚੰਗੇ ਫਰ ਲਗਾ ਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਦਸ ਬੀਚਨ ਜੀ ਬੰਦ ਸਾਹਿਬ ਗੁਰੂ ਮਹਾਰਾਜ ਦੇ ਪਾਵਨ ਤੇ ਪਵਿੱਤਰ ਹਸੂਰੀ ਚਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਅਪੀਆਸ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਮੇਰੇ ਪਿਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਕਹਿੰਦੇ ਉਹਨਾਂ ਨੇ ਸਾਰੀ ਜ਼ਿੰਦਗੀ ਸ਼੍ਰੋਮਣੀ ਕਾਲੀ ਦਲ ਦੀ ਤੇ ਪੰਜਾਬ ਦੀ ਸੇਵਾ ਕੀਤੀ ਸਰਪ੍ਰਕਾਸ਼ ਸਿੰਘ ਜੀ ਬਾਲ ਦੇ ਜਨਮ ਦਿਹਾੜੇ ਤੇ ਸਾਰੇ ਇਕੱਠੇ ਹੋਇਆ ਮੈਥੋਂ ਪਹਿਲੇ ਅਰਸ਼ੀ ਸਾਹਿਬ ਨੇ ਮੰਤਰੀ ਜੀ ਨੇ ਜਾਨੀ ਸਾਹਿਬ ਨੇ ਤੇ ਸਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਗੱਲ ਕੀਤੀ ਤੇ ਮੈਂ ਬੈਠੇ ਬੈਠੇ ਸੋਚ ਰਿਹਾ ਸੀ ਤੇ ਮੈਂ ਨੋਟ ਕੀਤਾ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ ਗਿਆਨੀ ਜੈਲ ਸਿੰਘ 5 ਸਾਲ ਰਹੇ ਦਬਾਰਾ ਸਿੰਘ 5 ਸਾਲ ਰਹਾ ਡੈਂਸਿੰਗ 5 ਸਾਲ ਰਿਹਾ 15 ਸਾਲ ਹੋ ਗਏ ਕੈਪਟਨ ਅਮਰਿੰਦਰ ਸਿੰਘ 10 ਸਾਲ ਰਿਹਾ 25 ਸਾਲ ਹੋ ਗਏ ਤੇ ਹੁਣ ਭਗਵੰਤ ਮਾਨ 5 ਸਾਲ 30 ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹੇ ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਾਹਿਬ ਨੇ 22 ਸਾਲ ਇੰਨਾ 30 ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੀਤਾ ਸਕਦਾ ਤੇ ਕੋਈ ਵੀ ਲੀਡਰ ਕਿਸ ਪਾਰਟੀ ਦੇ ਆ ਉਹਨਾਂ ਦੀਆਂ ਸਪੀਚਾਂ ਸੁਣਨੋ ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆ ਚੀਜ਼ ਬਣਾਈ ਜਾਂ ਡਿਆਲੀ ਜੈਲ ਸਿੰਘ ਜੀ ਨੇ ਆ ਕੀਤੀ ਕਿਤੇ ਜ਼ਿਕਰੀ ਨਹੀਂ ਕੀਤੀ 5 ਸਾਲ 10 ਸਾਲ ਜੋ ਲੋਕਾਂ ਨੇ ਜੁੰਵਾਰੀ ਦਿੱਤੀ ਉਹ ਨਾਣੇ ਸੱਚੇ ਹਾਥੀ ਟਰਵਾ ਦਿੱਤੇ ਕਿਸੇ ਦਾ ਕੋਈ ਹਿੱਤ ਨਹੀਂ ਤੇ ਮੈਂ ਦੇਖ ਰਿਹਾ ਸੀ ਜੇ ਵੱਡੇ ਪੰਨ ਸਾਹਿਬ ਨਾ ਸਿਆਸੀ ਹੁੰਦੇ ਤੇ ਇਹਦੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ ਤੇ ਪੰਜਾਬ ਕਿੱਥੇ ਹੁੰਦਾ ਸੀ ਨਾ ਆਪਣੀਆਂ ਮੰਡੀਆਂ ਹੁੰਦੀਆਂ ਸੀ ਨਾ ਐਮਐਸਪੀ ਹੁੰਨੀ ਸੀ ਨਾ ਅਦਰ ਸਕੂਲ ਹੁੰਦੇ ਸੀ ਨਾ ਯੂਨੀਵਰਸਿਟੀਆਂ ਹੁੰਦੀਆਂ ਸੀ ਨਾ ਸੜਕਾਂ ਹੁੰਦੀਆਂ ਸੀ ਨਾ ਕਸੀਆਂ ਹੁੰਦੀਆਂ ਸੀ ਤੇ ਮੈਂ ਲੈਂਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੀ ਜਾਣਾ ਸੀ ਕੁਛ ਰਹਿਣਾ ਵੀ ਨਹੀਂ ਸੀ ਇੱਥੇ ਲੜਾਈ ਕਿਹਦੇ ਨਾਲ ਲੜਨੀ ਸੀ ਦੇਖੋ ਇੱਕ ਇਨਸਾਨ ਜਿਸਨੇ ਸਾਰੀ ਪੰਜਾਬ ਦੀ ਮੈਸੇਜ ਸਹੀ ਦੱਸਾਂ ਕਿਤੇ ਵੀ ਚਲੇ ਜਾ ਮੈਂ ਬੜੀ ਖੁਸ਼ੀ ਹੁੰਦਾ ਕਿਤੇ ਮੈਂ ਜਾਣਾ ਹੁੰਦਾ ਮੈਂ ਨੋਟ ਕਰ ਦਿੰਦਾ ਨਾ ਉਹ ਸੜਕ ਤੇ ਕਰ ਗਏ ਇੱਧਰ ਦੇਖਿਆ ਬਾਪੂ ਜੀ ਅਬਰਾਹਮ ਬਾਲ ਸਾਹਿਬ ਨੇ ਆ ਸਰਕੂਲ ਬਾਲ ਸਿੰਘ ਨਈ ਚਾਰੋਂ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ ਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ ਆ ਹੁੰਦੀ ਹੈ ਸੇਵਾ ਆਈ ਕਾਰਨ ਹੈ ਜਿਹੜੇ ਇੱਕ ਇਨਸਾਨ ਪੰਜ ਵਾਰ ਮੁੱਖ ਮੰਤਰੀ ਬਣੇ ਮੈਂ ਬੜਾ ਕੁਸ਼ਕਿਸਮਤ ਹਾਂ ਮੈਂ ਤੁਹਾਡਾ ਬੇਟਾ ਇੱਕ ਬਹੁਤ ਵੱਡੀ ਬਿਮਾਰੀ ਵੀ ਹੈ ਦੇਖੋ ਜੋ ਬਾਦਲ ਸਾਹਿਬ ਨੇ ਜੋ ਉਤੇ ਰਹੇ ਲੀਕ ਫੈਲਦੀ ਹੈ ਉਹਨੂੰ ਮੈਂਟੇਨ ਕਰਨਾ ਬੜਾ ਔਖਾ ਹੈ ਜੋ ਬਾਦਲ ਸਾਹਿਬ ਦੀ ਸੋਚ رہی ਹੈ ਮੈਂ ਦੋ ਤਿੰਨ ਲਫ਼ਜ਼ਾਂ ਦੱਸਣ ਉਹ ਇੱਕ ਨੈਸ਼ਨਲਿਸਟ ਸੀ ਇੱਕ ਸੈਕੂਲਰ ਸੀ ਇੱਕ ਪੰਜਾਬ ਦੇ ਲੋਕਾਂ ਦੀ ਸਾਰਿਆਂ ਦੀ ਆਵਾਜ਼ ਸੀ ਉਹ ਸਾਰਿਆਂ ਦੀ ਲੜਾਈ ਲੜਦੇ ਸੀ ਭਾਵੇਂ ਗਰੀਬ ਹੋਏ ਭਾਵੇਂ ਦੁਕਾਨਦਾਰ ਹੋਏ ਭਾਵੇਂ ਕਿਸਾਨ ਹੋਏ ਭਾਵੇਂ ਇੰਡਸਟਰੀਸਟ ਹੋਏ ਸਾਰੇ ਕਹਿੰਦੇ ਸੀ ਬਾਦਲ ਸਿੰਘ ਸਾਡੇ ਹੈ ਸੋ ਮੈਂ ਕਹਿਣਾ ਚਾਹਣਾ ਹੈ ਉਹਨਾਂ ਦੀ ਪਚੌਥੀ ਸੋਕ ਸੀ ਪੰਜਾਬ ਵਿੱਚ ਭਾਈਚਾਰਕ ਕਿਸਾਨ ਤੇ ਅਮਨ ਸ਼ਾਂਤੀ ਰੱਖਣਾ ਕਿਉਂਕਿ ਉਹ ਪਤਾ ਹੈ ਜੇ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰਕ ਸਾਨੂੰਗਾ ਤਾਂ ਪੰਜਾਬ ਬਚੂਗਾ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਇੱਕ ਗੱਲ ਦੱਸਦੇ ਮੈਂ ਵਾਅਦਾ ਕਰਦਾ ਕੋਈ ਸੋਚ ਅਕਾਲੀ ਦੰਦ ਦੀ ਅਮੀਰ ਰਹੂਗੀ ਸਾਡੇ ਵਾਸਤੇ ਅਕਾਲੀ ਦਲ ਵਾਸਤੇ ਪੰਜਾਬ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਏ ਜਿਵੇਂ ਵੱਡੇ ਬਾਦਲ ਸਾਹਿਬ ਸੋਚ ਕੇ ਨਹੀਂ ਸੀ ਫੈਸਲਾ ਲੈਣ ਨੂੰ ਜੇ ਕੋਈ ਪੰਜਾਬ ਪ੍ਰਤੀ ਲੈਣਾ ਪਏ ਪੰਥ ਪ੍ਰਤੀ ਲੈਣਾ ਪਏ ਐ ਨਹੀਂ ਸੋਚਦੇ ਸੀ ਕਿ ਮੇਰੇ ਘਰ ਦਾ ਕੀ ਬਣੂਗਾ ਮੇਰੇ ਕਿੱਤਾਂ ਦੇ ਖੇਤਰੋਂ ਉਹਨਾਂ ਵਾਸਤੇ ਸਾਰਾ ਕੁਝ ਕੌਮ ਸੀ ਤੇ ਪੰਜਾਬ ਸੀ ਇਸ ਕਰਕੇ ਮੈਂ ਵਾਅਦਾ ਕਰਦਾ ਹਾਂ ਕਿ ਮੇਰੇ ਵਾਸਤੇ ਪੰਜਾਬ ਦੀ ਪ੍ਰੈਸਟੀਜ ਖਰਸ ਪੰਥ ਦੀ ਬੰਦੀ ਪ੍ਰੈਸਟੀਜ ਪੰਜਾਬ ਦੇ ਲੋਕਾਂ ਦੀ ਪ੍ਰੈਸਟੀਜ ਤੇ ਕਾਲੀ ਦੰਦ ਦੀ ਪ੍ਰੈਸਟੀਜ ਤੇ ਕਿਤੇ ਕੰਪਰੋਮਾਈਜ਼ ਨਹੀਂ ਹੋਊਗਾ ਨਾ ਨਾ ਕੀਤਾ ਤੇ ਨਾ ਕਿਤੇ ਕਰਾਂਗਾ ਇਸ ਆਗਿਆ ਦਾ ਸਾਥ ਚਾਹੀਦਾ ਮੈਂ ਇਨਾ ਕਹਿ ਸਕਦਾ ਅਕਾਲੀ ਦਲ ਕੋਲੇ ਹਿੰਮਤ ਹੈ ਅਕਾਲੀ ਦਲ ਕੋਲੇ ਉਹ ਜਜ਼ਬਾ ਜਿਹੜਾ ਪੰਜਾਬ ਨੂੰ ਕਿਤੇ ਨਾ ਕਿਤੇ ਲੈ ਜਾ ਸਕਦਾ ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਮੈਂ ਇਨਾ ਕਹਿਣਾ ਚਾਹਣਾ ਅੱਜ ਲੋੜ ਹੈ ਪੰਜਾਬ ਨੂੰ ਬਚਾਉਂਦੀ ਜੋ ਹਾਲਾਤ ਪੰਜਾਬ ਦੇ ਬਣ ਗਏ ਹੈ ਕਿਤੇ ਕਿਤੇ ਡਰ ਲੱਗਦਾ ਹੈ ਜੇ ਗਲਤੀ ਫਿਰ ਤੋਂ ਹੋ ਗਈ ਕੋਈ ਹੋਰ ਆ ਗਿਆ ਆ ਜਿਹੜੇ ਮੈਂ ਨਾਲ ਕੇ ਸੀ 5 30 ਸਾਲ ਫਿਰ 35 ਸਾਲ ਹੋ ਜਾਣਗੇ ਫਿਰ 40 ਸਾਲ ਹੋ ਜਾਣਗੇ ਆ ਡਬੋ ਦੇਣਗੇ ਸਾਰੇ ਆ ਸਾਰੇ ਕਲੇ ਨਾਂ ਦੇ ਚੀਜ਼ ਮਿਟ ਰਹੇ ਆ ਆ ਪੰਜਾਬ ਦੇ ਲੋਕਾਂ ਦੇ ਚੀ ਮਿਨਿਸਟਰ ਨਹੀਂ ਸੀ ਆ ਸੇਵਾ ਕਰਨ ਵਾਸਤੇ ਨਹੀਂ ਸੀ ਆ ਕੱਲੇ ਰਾਜ ਕਰਨ ਵਾਸਤੇ ਆਇਆ ਜਿਨ੍ਹਾਂ ਲਈ ਵਾਸਤੇ ਰਾਜ ਕਰਨਾ ਪ੍ਰਾਇਰੀਟੀ ਹੈ ਸੇਵਾ ਕਰਨਾ ਨਹੀਂ ਤੇ ਅੱਜ ਜਮਨਾ ਦੀ ਯਾਦ ਵਿੱਚ ਆਪਾਂ ਇੱਥੇ ਇਦੇ ਵਾਜੋ ਜਿਹੜਾ ਸਟੈਚੂ ਬਣਾਇਆ ਉਹਦਾ ਆਪਾਂ ਕਰਾਂਗੇ ਐਸੀ ਜਗ੍ਹਾ ਤੇ ਕੋਸ਼ਿਸ਼ ਕਰਨੀ ਅਗਲੇ ਸਾਲ ਜਾਂ ਡੇਢ ਸਾਲ ਦੇ ਅੰਦਰ ਇੱਕ ਬਹੁਤ ਵੱਡਿਆ ਮਿਊਜ਼ੀਅਮ ਬਣਾਇਆ ਜਾਏ ਜਿਹੜਾ ਉਹਨਾਂ ਦੇ ਜੀਵਨ ਬਾਰੇ ਸਾਰਾ ਜੀਵਨ ਕਿਵੇਂ ਰਿਹਾ ਕਿੱਥੋਂ ਸ਼ੁਰੂ ਹੋਇਆ ਕੀ ਉਹਨਾਂ ਦੀ ਸੋਚ ਸੀ ਸਾਰੀ ਸਟੋਰੀ ਉਹਨਾਂ ਦੀ ਲਾਈਫ ਦੀ ਅਸੀਂ ਇਸ ਮਿਊਜ਼ੀਅਮ 'ਚ ਦਿਖਾਵਾਂਗੇ ਤੇ ਅਸੀਂ ਜਿਹੜੇ ਵਿਰਾਸਤ ਸਿੰਘ ਖਾਲਸਾ ਬਣਾਇਆ ਉਹੀ ਬੰਦੇ ਨਾਲ ਅਸੀਂ ਗੱਲ ਕੀਤੀ ਹੈ ਉਹੀ ਇੱਥੇ ਬਣਾਉਗਾ ਤੇ ਫਿਰ ਮੈਂ ਸਾਰੀ ਸੰਗਤ ਦਾ ਸਾਰੇ ਵਰਕਰਾਂ ਦਾ ਸਾਰੀ ਪਾਰਟੀਆਂ ਦੇ ਲੀਡਰਾਂ ਦਾ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਤੁਸੀਂ ਹਲ ਸਾਹਿਬ ਦੇ ਜਨ ਦੇ ਹਟ ਕੇ ਤੁਸੀਂ ਸਾਡੇ ਵਿੱਚ ਉਹਨਾਂ ਅਰਦਾਸ ਵਿੱਚ ਸ਼ਾਮਿਲ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਇੱਕ ਬੇਨਤੀ ਕਰਦਾ ਹਾਂ ਇਹਦੇ ਬਾਅਦ ਆਪਾਂ ਉਸ ਸਟੈਚੂਟ ਤੇ ਜਾਵਾਂਗੇ ਉਹਨੂੰ ਦੇਖਾ ਕੇ ਫਿਰ ਲੰਚ ਆਪਣਾ ਲੰਗਰ ਅ ਦੇਖ ਲਾਂ ਦੇ ਬਾਅਦ ਉਹਦੇ ਬਾਅਦ ਉੱਥੇ ਉਹਦੇ ਬਾਅਦ ਫਿਰ ਲੰਗਰ ਤਿਆਰ ਹੈ ਸਾਰੇ ਛੱਕੇ ਜਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਨ ਰੰਤਿਆ ਕੀ ਕਿਰਪਾ ਕਰਕੇ ਅਡਾ ਪ੍ਰਸ਼ਾਦੀ ਦੇਖ ਲੈ ਕੇ ਉਸ ਤੋਂ ਬਾਅਦ ਜਿਹੜੀ ਅੱਜ ਬਹੁਤ ਤੋਂ ਪੰਤਾ ਹਟਾਈ ਜਾਣਾ ਉਹਦੇ ਵਿੱਚ ਸਾਰਿਆਂ ਨੇ ਸ਼ਾਮਲ ਹੋਣਾ ਤੇ ਗੁਰੂ ਘਰ ਕਿ ਤਿਆਰ ਸਾਰਿਆਂ ਨੇ ਗੁਰੂ ਕਾ ਦੇਦਰ ਸ਼ਕਤ ਜਾਨਾ ਪੱਪਾ ਕਰਕੇ ਬੈਠੇ ਨੇ ਪ੍ਰਸ਼ਾਦ ਲੈ ਕੇ ਸਾਰੇ ਜਣੇ ਬੈਣਾ ਸਾਰੀ ਸੰਗਤ ਦਾ ਫਿਰ ਬਹੁਤ ਬਹੁਤ ਧੰਨਵਾਦ ਬਹੁਤ سارے ਵੀਰਾਂ ਦੇ ਨਾਮ ਲੈਣੇ ਉਹਨਾਂ ਤੋਂ ਦੋਵੇਂ ਹੱਥ ਜੋੜ ਕੇ ਧੰਨਵਾ ਚਾਹਾਂਗਾ ਕਿਉਂਕਿ ਸਮਾਂ ਜ਼ਿਆਦਾ ਹੋ ਗਿਆ ਸਭ ਤੋਂ ਪਹਿਲਾਂ ਤੁਹਾਨੂੰ ਧੰਨਵਾ ਗਾਇਕੂ ਜੀ ਦਾ ਖਾਲਸਾ ਗਾਇਕੂ ਜੀ ਕੀ ਫਕਰ ਹੈ